ਸਭ ਅੱਜ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਹੈਗੀ ਕਿਸ ਸਬੰਧ ਦੇ ਵਿੱਚ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਤੁਹਾਡੇ ਕੋਲੋਂ ਰੈਸ ਕੀਤੀ ਜਾ ਰਹੀ ਹੈ। ਮੇਰੀ ਪ੍ਰੈਸ ਕਾਨਫਰੰਸ ਸਿੱਖ ਦਾ ਹੈਗੀ ਹੈ ਜੀ ਬੀਬੀ ਭਾਨੋਂ ਦਾ ਅਫੇਅਰ ਬੜਾ ਜਿਹੜਾ ਬਹੁਤ ਸੀਰੀਅਸ ਹੈ। ਦੂਸਰਾ ਹੈ ਕਿ ਜਿਹੜੇ ਸਿੱਖੋ ਭਾਰਤ ਮੁਲਖਾਂ 'ਚ ਮਰ ਗਏ ਆ। ਇਹ ਬਹੁਤ ਜ਼ਿਆਦਾ ਵੱਡੀਆਂ ਚੀਜ਼ਾਂ ਹੋਈਆਂ। ਜੀ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦਾ ਹੱਥ ਹੈਗਾ ਪੂਰਾ। ਤੇ ਇਹਦੇ ਬਾਰੇ ਆਪਾਂ ਗੱਲ ਕਰ ਲਈਏ। ਜਿਹੜਾ ਬੀਪੀ ਬਰਨੋਂ ਦਾ ਬਲਾਤਕਾਰ ਕਰਕੇ ਉਹਦੀ ਛੋਟੀ ਧੀ ਨੂੰ ਮਾਰਤਾ ਉਹਦੇ 11 ਦੇ ਕਰੀਬ ਰਿਸ਼ਤੇਦਾਰ ਮਾਰਤੇ ਹਿੰਦੂ ਤੋਂ ਵਾਦੀ ਕੱਟੜ ਆਰਐਸਐਸ ਬੰਦਿਆਂ ਨੇ ਔਰ ਫਿਰ ਉਹਨਾਂ ਨੂੰ 20 ਸਾਲ ਦੀ ਸਜ਼ਾ ਹੋਈ 20 ਸਾਲ ਦੇ ਦੌਰਾਨ ਗੁਜਰਾਤ ਦੀ ਗਵਰਨਮੈਂਟ ਉਹਨਾਂ ਨੂੰ ਪੈਰੋਲ ਦਿੰਦੀ ਰਹੀ ਜਿਹੜੀ ਕੀ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਨਹੀਂ ਸੀ ਦੇ ਸਕਦੇ ਕਿਉਂ ਕਰਕੇ ਇਹ سزا ਬੰਬੇ ਹਾਈ ਕੋਰਟ ਨੇ ਦਿੱਤੀ ਹੈ ਤੇ ਬੰਬੇ ਹਾਈ ਕੋਰਟ 페ਰੋਲ ਦੇ ਸਕਦੀ ਸੀਗੀ ਤੇ ਬੰਬੇ ਹਾਈ ਕੋਰਟ ਉਹਨਾਂ ਦੀ ਰਿਹਾਈ ਕਰ ਸਕਦੀ ਸੀਗੀ ਜਿੱਦਣ ਨਵੇਂ ਬਿੱਲ ਕਾਨੂੰਨ ਦੇ ਪਾਸ ਹੋਏ ਆ ਉਦੋਂ ਸਾਰੀ اپੋਜੀਸ਼ਨ ਪਾਰਟੀਆਂ ਨੂੰ ਸਸਪੈਂਡ ਕਰਕੇ ਉਮ ਬਿਰਲਾ ਸਾਡੇ ਸਪੀਕਰ ਨੇ ਬਾਹਰ ਕੱਢ ਤੇ ਸੀਗੇ ਕੱਲਾ ਮੈਂ ਰਹਿ ਗਿਆ ਸੀਗਾ ਪਾਰਲੀਮੈਂਟ ਦੇ ਵਿੱਚ ਤੇ ਜਿਹੜੀ ਮੈਂ ਸਪੀਚ ਕਾਨੂੰਨ ਦੇ ਬਿੱਲਾਂ ਦੇ ਉੱਤੇ ਕਾਨੂੰਨ ਦੇ ਉੱਤੇ ਸੁਣੀ ਉਹਦੇ ਵਿੱਚ ਐ ਮੇਟ ਚਾਰਜ ਨੇ ਕਾਸ ਕਿਹਾ ਕਿ ਜਿਹੜਾ ਜਬਰਜਨਾ ਕਰੂਗਾ ਪੈਣਾ ਉਨੂੰ ਸਜ਼ਾ ਥੋੜੀ ਮਿਲਦੀ ਸੀ ਹੁਣ ਮੌਤ ਦੀ ਸਜ਼ਾ ਦਿੱਤੀ ਗਈ ਹੈ ਹੁਣ ਜੇ ਭਾਜਪੀ ਤੇ ਆਰਐਸਐਸ ਨੇ ਬਲੌਥਕਾਰ ਤੇ ਜ਼ਬਰਦਸਤ ਇੱਕ ਦਾ ਵੱਡਾ ਜੁਰਮ ਸਮਝਿਆ ਜੀਤੇ ਕਰਕੇ ਮੌਤ ਦੀ ਸਜ਼ਾ ਹੁਣ ਨਵੇਂ ਗ੍ਰੁਨਾਂ ਦੇ ਵਿੱਚ ਪਾਤੀ ਹੈ ਤੇ ਫਿਰ ਇਹੀ ਸਰਕਾਰ ਹੈ ਜਿਹਦੀ ਸੋਚ 2014 ਤੋਂ ਹੋਣੀ ਚਾਹੀਦੀ ਸੀ ਜਦੋਂ ਸੈਂਟਰ ਦੇ ਵਿੱਚ ਇਹਨਾਂ ਨੇ ਸਰਕਾਰ ਸੈਂਟਰ ਦੀ ਸੰਭੀ ਹੈ ਇਹਨਾਂ ਨੇ ਫਿਰ ਪਿਛਲੇ ਸਾਲੋਂ 2018 ਨੂੰ 15 ਅਗਸਤ ਜਿਹੜਾ ਯਾਦੀ ਯਾਦੀ ਦਾ ਦਿਨ ਆਇਆ ਉਸ ਦਿਨਾਂ ਇਹ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਤਾ ਸਾਰੇ ਜਿਹੜੇ ਬੀਪੀ ਮਾਣੋਂ ਦੇ ਕਾਤਮ ਸੀ ਜਿਨ੍ਹਾਂ ਨੂੰ ਜ਼ਬਰਦਸਤ ਕੀਤੀ ਸੀ ਤੇ 15 ਅਗਸਤ ਆਜ਼ਾਦੀ ਦਾ ਦਿਨ ਹੈ ਇਹਦਾ ਮਤਲਬ ਹੈ ਕਿ ਲੋਕਾਂ ਨੂੰ ਦਿਖਾਇਆ ਕਿ ਬੀਜੇਪੀ ਆਰਐਸਐਸ ਦੇ ਵਿੱਚ ਕਿੰਨੀ ਤਾਕਤ ਹੈ ਤੇ ਅਸੀਂ 15 ਅਗਸਤ ਆਜ਼ਾਦੀ ਵਾਲੇ ਦਿਨ ਇਹ ਬਦਮਾਸ਼ਾਂ ਨੂੰ ਵੀ ਆਜ਼ਾਦ ਖਰਾ ਰਹੇ ਆ ਫਿਰ ਇਹਨਾਂ ਨੇ ਲੋਕੀ ਇਕੱਠੇ ਕਰ ਲਏ ਤੇ ਪਾਣੀ ਦੀਆਂ ਬਾਲਟੀਆਂ ਲੈ ਲੈਦੀਆਂ ਥੱਲੇ ਬਾਟੇ ਵਿਛਾਤੇ ਤੇ ਇਹ ਬਦਮਾਸ਼ਾਂ ਦੇ ਪੈਰ ਧੋਤੇ ਫਿਰ ਲੋਕਾਂ ਨੇ ਚਰਨ ਧੂਲ ਪੀਤੀ ਇਹਨਾਂ ਦੀ ਹਿੰਦੂਤਵਾਦੀ ਲੋਕਾਂ ਨੇ ਭਾਜਪੀ ਆਰਐਸਐਸ ਨੇ ਸੋ ਮੇਰਾ ਮਸਲਾ ਹੈ ਕਿ ਇਹ ਇੰਡੀਆ ਤੇ ਇਹ ਸਰਕਾਰ ਸਿਵਲਾਈਜ਼ਡ ਹੈ ਇਸ ਨੂੰ ਮਨੁੱਖਤਾ ਦੇ ਕਾਨੂੰਨ ਦਾ ਪਤਾ ਹੈ ਕਿ ਨਹੀਂ ਪਤਾ ਜਿਹੜਾ ਸਾਡੇ ਉੱਤੇ ਰਾਜ ਕਰ ਰਹੀ ਹੈ ਫਿਰ ਤੁਹਾਨੂੰ ਪਤਾ ਹੈਗਾ ਕਿ ਇਹ ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਮਾਰਤਾ ਫਿਰ ਪੁਤਮ ਸਿੰਘ ਨੂੰ ਮਾਰਤਾ ਮਲਕ ਨੂੰ ਫਿਰ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਤਿੰਨ ਇੰਟੈਲੀਜੈਂਸ ਏਜੰਸੀਆਂ ਦੇ ਸਿੱਖ ਉੱਥੇ ਮਰਵਾਤੇ ਫਿਰ ਬ੍ਰਿਟਾਣੀਆਂ ਦੇ ਵਿੱਚ ਅਮਰਪਾਲ ਸਿੰਘ ਖੰਡਾ ਉਹ ਮਰਵਾਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਰਵਾਤਾ ਰੋਡੇ ਮਰਵਾਤੇ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਰਵਾਤਾ ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਸਖੰਦਰ ਉੱਤੇ ਬਹੁਤ ਪ੍ਰਭਾਵ ਪਿਆ ਹੈ ਕਿ ਅੱਜ ਇਹ ਤੁਸੀਂ ਕਿਵੇਂ ਬਾਹਰ ਦੇ ਕਾਨੂੰਨ ਤੋੜ ਕੇ ਬਾਹਰ ਦੇ ਮੁਲਕਾਂ ਦੇ ਵਿੱਚ ਤੁਸੀਂ ਕਤਲ ਕਰਾ ਰਹੇ ਹੋ ਇਹਦਾ ਮਕਸਦ ਇਹ ਹੀ ਹੈ ਜੀ ਮੁਸਲਮਾਨਾਂ ਨੂੰ ਤਾਂ ਅਸੀਂ ਠੋਕ ਕੇ ਕਸ਼ਮੀਰ ਦੇ ਵਿੱਚ ਕਰ ਦਿੱਤਾ ਹੈਗਾ ਉਹਨਾਂ ਦੀ ਸਟੇਟ ਨੂੰ ਯੂਨਿਟਰੀ ਬਣਾਤਾ ਹੈ ਉਹਨਾਂ ਦੀ ਅਸੈਂਬਲੀ ਅਸੀਂ ਭੰਗ ਕਰਤੀ ਹੈ ਉਹਨਾਂ ਦੇ ਪੰਚਾਇਤ ਦੇ ਇਲੈਕਸ਼ਨਸ ਵੀ ਅਸੀਂ ਕਰਾ ਰਹੇ ਤੇ ਇਲੈਕਸ਼ਨਸ ਹੋਣ ਵਾਲੇ ਐ ਤੇ ਅਸੀਂ ਹਿੰਦੂਤਵ ਨੂੰ ਦਿਖਾਉਣਾ ਕਿ ਮੁਸਲਮਾਨਾਂ ਨੂੰ ਤਾਂ ਅਸੀਂ ਠੋਕ ਕੇ ਰੱਖ ਦਿੱਤਾ ਹੈਗਾ ਬਾਕੀ ਰਹਿ ਗਿਆ ਭੁੜਕੇ ਹੋਏ ਸਿੱਖ ਇਨਾਂ ਨੂੰ ਵੀ ਜਿੱਥੇ ਇਹ ਹੈਗੇ ਆ ਉੱਥੇ ਅਸੀਂ ਇਹਨਾਂ ਨੂੰ ਠੋਕੀ ਜਾਂਦੇ ਆ ਅਸਸਿਨੇਟ ਕਰੀ ਜਾਂਦੇ ਆ ਕਾਨੂੰਨ ਦੇ ਬਗੈਰ ਇਹਦੇ ਉੱਤੇ ਅਸਰ ਜਿਹੜੇ ਜਮਹੂਰੀਤ ਪਸੰਦ ਮੁਲਖ ਆ ਉਹਨਾਂ ਦੇ ਉੱਤੇ ਬਹੁਤ ਪਿਆ ਜੋ ਕਰਕੇ ਇੱਕ ਹਤਨਾ ਤੋਂ ਬਾਅਦ ਵਿਕਮ ਸਿੰਘ ਸਾਹਿਬ ਆਪ G20 ਦੀ ਮੀਟਿੰਗ ਦੇ ਵਿੱਚ ਮੋਦੀ ਸਾਹਿਬ ਦੇ ਨਾਲ ਗੱਲਬਾਤ ਕਰਕੇ ਗਏ ਆ ਤੇ ਇਹ ਕਮ ਮਕੱਮੇ ਕੀ ਤੁਸੀਂ ਇਹ ਸਾਡਾ ਜਿਹੜਾ ਪੰਨੂ ਸੀਗਾ ਉਹਨੂੰ ਵੀ ਤੁਸੀਂ ਮਰਵਾ ਦੇਣਾ ਸੀ ਅਮਰੀਕਾ ਦੇ ਵਿੱਚ ਪਰ ਸਾਡੀਆਂ ਏਜੰਸੀਸ ਨੂੰ ਪਤਾ ਲੱਗ ਗਿਆ ਤੇ ਅਸੀਂ ਉਹਨੂੰ ਬਚਾਤਾ ਤੇ ਤੁਹਾਡਾ ਮੁਲਜ਼ਮ ਜਿੰਨੇ ਮਰਵਾਉਣਾ ਸੀ ਉਹ ਅਸੀਂ ਫੜ ਲਿਆ 100 ਉਦੋਂ ਬਾਅਦ ਅਮਰੀਕਾ ਦਾ ਫੋਰਨ ਸੈਕਟਰੀ ਇਹ ਸੈਕਟਰੀ ਆਫ ਸਟੇਟ ਜਿਹੜਾ ਫੋਰਨ ਮਿਨਿਸਟਰ ਹੁੰਦਾ ਉਹ ਇੱਥੇ ਆਇਆ ਹੈ ਡਿਫੈਂਸ ਸੈਕਟਰੀ ਆਸਟਨ ਉਹ ਇੰਡੀਆ ਦਾ ਦੌਰਾ ਕਰਕੇ ਗਿਆ ਫਿਰ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਜਿਹੜਾ ਅਮਰੀਕਾ ਦਾ ਸੁਲੇਮਾਨ ਉਹ ਵੀ ਇੰਡੀਆ ਹੋ ਕੇ ਗਿਆ ਹੁਣ ਥੋੜੇ ਦਿਨ ਹੋਏ ਐ ਐਫਬੀਆ ਦਾ ਡਾਇਰੈਕਟਰ ਵੀ ਇੰਡੀਆ ਚ ਆਇਆ ਹੈ ਤੇ ਉਹ ਪੁੱਛ ਰਿਹਾ ਕਿ ਇਹਦੇ ਪਿੱਛੇ ਕਿਹੜੇ ਕਿਹੜੇ ਬੰਦੇ ਜ਼ਿੰਮੇਵਾਰ ਆ ਹੁਣ ਗੱਲ ਇੱਥੋਂ ਤੱਕ ਹੁੰਦੀ ਹੈ ਕਿ ਇਹ ਸਾਰੇ ਮਹਿਕਮੇ ਜਿਨ੍ਹਾਂ ਨੇ ਵੀ ਇਹ ਕਤਲ ਖੜਾਏ ਹੈ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਰੋ ਦਾ ਡਾਇਰੈਕਟਰ ਆਈਬੀ ਦਾ ਡਾਇਰੈਕਟਰ ਮਿਲਟਰੀ ਇੰਟੈਲੀਜੈਂਸ ਦਾ ਡਾਇਰੈਕਟਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ ਤੇ ਨਾ ਇਹ ਪਾਰਲੀਮੈਂਟ ਨੂੰ ਇਹ ਅਕਾਊਂਟੇਬਲ ਹੈਗੀ ਹੈ ਇੰਨਾtੀਆਂ ਜਿਹੜੀਆਂ ਸੀਕ੍ਰੀਟ ਸਰਵਿਸ ਫੰਡਸ ਹੈਗੀਆਂ ਉਹਨਾਂ ਦਾ ਆਡਿਟ ਬਿਲਕੁਲ ਨਹੀਂ ਕੀਤਾ ਜਾ ਜਾਂਦਾ ਜੀ ਦਾ ਮਤਲਬ ਹੈ ਜੋ ਮਰਜ਼ੀ ਕਰਾਈ ਜਾਣ ਹੁਣ ਗੱਲ ਆਈ ਹੈ ਕਿ ਇਹ ਬ੍ਰਿਟਾਨੀਆ ਦੇ ਵਿੱਚ ਵੀ ਇੰਟੈਲੀਜੈਂਸ ਸਰਵਿਸਸ ਹੈਗੀਆਂ ਪਰ ਉਹਨਾਂ ਦੀ ਸੀਕ੍ਰੀਟ ਸਰਵਿਸ ਫੰਡ ਦਾ ਆਡਿਟ ਹੁੰਦਾ ਤੇ ਉਹ ਪਾਰਲੀਮੈਂਟ ਨੂੰ ਰਿਸਪੌਂਸਿਬਲ ਤੇ ਅਕਾਊਂਟੇਬਲ ਹੈਗੀਆਂ ਜਦੋਂ ਪਾਰਲੀਮੈਂਟ ਨੂੰ ਇਹ ਚੀਜ਼ਾਂ ਰਿਸਪਾਂਸਿਬਲ ਨਹੀਂ ਹੈ ਤੇ ਫੇਰ ਸਿੱਧਾ ਦੋਸ਼ ਅਮਿਤ ਸ਼ਾਹ ਤੇ ਜਾਂਦਾ ਹੈ ਤੇ ਪ੍ਰਾਈਮ ਮਿਨਿਸਟਰ ਤੇ ਜਾਂਦਾ ਕੀ ਇਹਦਾ ਇਹਦਾ ਜਵਾਬ ਦੇ ਹੁਣ ਪ੍ਰਾਈਮ ਮਿਨਿਸਟਰ ਵੀ ਹੈ ਤੇ ਹਿਊਮਨ ਰਾਈਟਸ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਵੀ ਹੈਗੇ ਆ ਸੋ ਇਹ ਬੜਾ ਜ਼ਮੀਰ ਮਸਲਾ ਹੈਗਾ ਇਹਦੇ ਕਰਕੇ 26 ਤਰੀਕ ਜਿਹੜਾ ਇਹ ਰਿਪਬਲਿਕ ਡੇ ਪ੍ਰੇਡ ਹੈ ਉਦੋਂ ਤੇ ਬਾਈਡਨ ਸਾਹਿਬ ਨੇ ਮੁੱਖ ਮੈਮਨ ਬੜਨਾ ਸੀਗਾ ਪਰ ਆ ਜਿਹੜੇ ਸਿੱਖਾਂ ਦੇ ਕਤਲ ਕਰਨੇ ਸ਼ੁਰੂ ਕਰ ਦਿੱਤੇ ਹੈ ਬਾਈਡਨ ਸਾਹਿਬ ਨੇ ਆਪਣੀ ਮੀਟਿੰਗ ਦਾ ਖਤਮ ਕਰ ਦਿੱਤੀ ਜਾਂ ਰੱਦ ਕਰ ਦਿੱਤੀ ਹੈ ਫਿਰ ਤੁਹਾਨੂੰ ਪਤਾ ਹੈ ਕਿ ਇੰਡੀਆ ਦਾ ਸਿੰਘ ਫਸੇ ਹੋਏ ਹੈ ਪਾਕਿਸਤਾਨ ਤੇ ਚੀਨ ਦੇ ਨਾਲ ਇਹ ਸੇ ਕਰਕੇ ਇੰਡੀਆ ਨੇ ਅਮਰੀਕਾ ਦੇ ਡਿਫੈਂਸ ਦੇ ਨਾਲ ਸਮਝੌਤਾ ਕੀਤਾ ਜਿਹਨੂੰ ਆਪਾਂ ਕਹਿੰਦੇ ਆ ਕੁਆਡ 26 ਤਰੀਕ ਨੂੰ ਤੇ 27 ਤਰੀਕ ਨੂੰ ਕੁਆਡ ਡਿਫੈਂਸ ਦੀ ਮੀਟਿੰਗ ਦਿੱਲੀ ਦੇ ਵਿੱਚ ਹੋਣੀ ਸੀਗੀ ਉਹਦੇ ਵਿੱਚ ਜਿਹੜੇ ਕੁਆਡ ਦੇ ਮੈਂਬਰਸ ਹੈਗੇ ਆ ਜਪਾਨ ਦਾ ਪ੍ਰਾਈਮ ਮਿਨਿਸਟਰ ਤੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਇਹਨਾਂ ਦੋਨਾਂ ਨੇ ਆਉਣਾ ਸੀਗਾ ਤੇ ਜਪਾਨ ਤੇ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਨੇ ਵੀ ਆਪਣੇ ਦੌਰੇ ਕੈਨਸਲ ਕਰਤੇ ਆ ਇਹਦਾ ਮਤਲਬ ਹੈ ਕਿ ਇੰਡੀਆ ਦੀ ਜਿਹੜੀ ਗੱਲਬਾਤ ਅਮਰੀਕਾ ਨਾਲ ਚੱਲ ਰਹੀ ਸੀ ਉਹ ਹੁਣ ਗਈ ਹੈ ਟੁੱਟ ਇਸ ਕਰਕੇ ਜੈਸ਼ੰਕਰ ਜੀ ਫੋਰਨ ਮਿਨਿਸਟਰ ਹੁਣ 5 ਦਿਨ ਰੂਸ ਜਾ ਕੇ ਲਗਾ ਕੇ ਆਏ ਆ ਪਰ ਰੂਸ ਦੇ ਵਿੱਚ ਯੂਕਰੇਨ ਦੇ ਨਾਲ ਲੜਾਈ ਲੱਗੀ ਹੋਈ ਹੈ ਰੂਸ ਇੰਡੀਆ ਨੂੰ ਕੀ ਦੇ ਸਕਦਾ ਹੈਗਾ ਤੇ ਨਾਲੇ ਰੂਸ ਤੇ ਚੀਨ ਦੀ ਦੋਸਤੀ ਬੜੀ ਹੈ ਹੁਣ ਜੇ ਚੀਨ ਫੇਰ ਅਟੈਕ ਕਰਦੇ ਇੰਡੀਆ ਨੂੰ ਤੇ ਅਮਰੀਕਾ ਵੀ ਬਾਹਰ ਰਹਿ ਗਿਆ ਤੇ ਰੂਸ ਤੇ ਚੀਨ ਤਾਂ ਦੋਸਤੀ ਦੇ ਹੱਥ ਵਧਾਉਂਦੇ ਆ ਰੂਸ ਕੀ ਕਰੂਗਾ ਸੋ ਮੇਰਾ ਮਤਲਬ ਹੈ ਸਾਰੀ ਚੀਜ਼ ਬਹੁਤ ਗੰਭੀਰ ਬਣੀ ਪਈ ਹੈ ਕਿ ਹਿੰਦੂਤਵ ਨੂੰ ਦਿਖਾਉਣ ਦੇ ਲਈ ਮੁਸਲਮਾਨਾਂ ਨੂੰ ਅਸੀਂ ਕਰਤਾ ਠੀਕ ਹੁਣ ਅਸੀਂ ਦੂਜੇ ਸਿੱਖ ਜਿਹੜੇ ਸੰਭਲੇ ਹੋਏ ਆ ਉਹਨਾਂ ਨੂੰ ਵੀ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਨਹੀਂ ਛੱਡ ਰਹੇ ਮਾਨ ਸਾਹਿਬ ਜੀ 2024 ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਮੈਂ ਉਹੀ ਤਾਂ ਗੱਲ ਕਰ ਰਿਹਾ ਕਿ ਹੁਣ ਹੁਣ ਇਹ ਸਾਰੀ ਤਿਆਰੀ 2024 ਦੇ ਇਲੈਕਸ਼ਨਾਂ ਦੀ ਸੀ ਕਿ ਹਿੰਦੂਤਵਾ ਦੇ ਲੋਕ ਦੱਬ ਕੇ ਸਾਨੂੰ ਵੋਟਾਂ ਪਾਉਣਗੇ ਜਿਵੇਂ ਅਸੀਂ ਬਾਲਾਕੋਟ ਦੇ ਵਿੱਚ ਸਟ੍ਰਾਈਕ ਕੀਤੀ ਸੀ ਪਾਕਿਸਤਾਨ ਦੇ ਵਿੱਚ ਤੇ 2019 ਦੇ ਤਖਣੇ ਹੋ ਕੇ ਅਸੀਂ ਵੋਟਾਂ ਨਹੀਂ ਜੰਸੀਆਂ ਇਸੇ ਤਰ੍ਹਾਂ 2024 ਦੇ ਇਲੈਕਸ਼ਨ ਇਸ ਮੁੱਦੇ ਤੇ ਲੜੇ ਜਾ ਰਹੇ ਆ ਕਿ ਮੁਸਲਮਾਨ ਤੇ ਸਿੱਖਾਂ ਨੂੰ ਅਸੀਂ ਥੋਕ ਤੇ ਰੱਖਦਾ ਪੰਜਾਬ ਦੇ ਵਿੱਚ ਤੁਹਾਨੂੰ ਕੀ ਸੰਭਾਵਨਾ ਲੱਗ ਰਹੀ ਹੈ ਕਿਉਂਕਿ ਸ਼੍ਰੋਮਣੀ ਕਾਲ ਦਲ ਦੁਬਾਰਾ ਜਿਹੜਾ ਢਿੰਡਸਾ ਗਰੁੱਪ ਹੈਗਾ ਇਕੱਠਾ ਹੋ ਰਿਹਾ ਹੈਗਾ ਕਿਉਂਕਿ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ ਕਿ ਆਸਰਾਂ ਲੱਗ ਰਹੀਆਂ ਨੇ ਕਿ ਦੁਬਾਰਾ ਤੋਂ ਜਿਹੜਾ ਸ਼੍ਰੋਮਣੀ ਕਾਲ ਦਲ ਦੇ ਵਿੱਚ ਜਾ ਸਕਦਾ ਹੈਗਾ ਢਿੰਡਸਾ ਪਰਵਾਰ ਦੇਖੋ ਢਿੰਡਸਾ ਸਾਹਿਬ ਬਹੁਤ ਨੇਕ ਸਾਡੇ ਸਿਆਸਤਦਾਨ ਹੈ ਸੀਨੇ ਨੇ ਪਰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸੁਖਬੀਰ ਦੇ ਥੱਲੇ ਨਹੀਂ ਇਹ ਕਰ ਸਕਦੇ ਹੈਗੇ ਅਸੀਂ ਸੁਖਬੀਰ ਦੀ ਪ੍ਰਧਾਨਗੇਟ ਨੀਰੇ ਰਹੇ ਫਿਰ ਇਹ ਤਾਂ ਜਿੰਨੇ ਵੀ ਸਮਰਥਕ ਹੈਗੇ ਐ ਢੀਂਸਾ ਸਾਹਿਬ ਦੇ ਸਾਡੇ ਨਾਲ ਵੀ ਹੈਗੇ ਇੱਥੇ ਅਸੀਂ ਕੰਮ ਕਰਦੇ ਆ ਉਹ ਇਸ ਨੂੰ ਬਹੁਤ ਜ਼ਲਾਲਤ ਮਹਿਸੂਸ ਕਰਦੇ ਆ ਕਿ ਬੁੱਢੇ ਵੇਲੇ ਅਖੀੜਲੇ ਵੇਲੇ ਜਿਹੜੇ ਇਹਨਾਂ ਨੇ ਵਚਨ ਕੀਤੇ ਸੀ ਢੀਂਸਾ ਸਾਹਿਬ ਨੇ ਉਹ ਰੱਖੇ ਨਹੀਂ ਤੇ ਸੁਖਬੀਰ ਤਾਂ ਪ੍ਰੈਜ਼ੀਡੈਂਟ ਰਹੂਗਾ ਇੰਨੇ ਕਿੱਸਾ ਸੀ ਸੁਖਵੀਰ ਦੇ ਖਿਲਾਫ ਇੱਕ ਛੋਟੇ ਜਿਹੇ ਕਾਕੇ ਦੇ ਖਿਲਾਫ ਨਾਲ ਅਸੀਂ ਨਹੀਂ ਇਹ ਥੱਲੇ ਚੱਲ ਸਕਦੇ ਤਾਂ ਜਿਵੇਂ ਚੋਣਾਂ ਦੇ ਸਮੇਂ ਵੀ ਤੁਹਾਡੇ ਨਾਲ ਮੁਲਾਕਾਤ ਹੋਈ ਸੀ ਕਿ ਲੱਗਦਾ ਕਿ ਜਿਹੜੀਆਂ ਹੁਣ ਚੋਣਾਂ ਹੋਰ ਹੋ ਰਹੀਆਂ ਨੇਗੇ ਉਹਦੇ 'ਚ ਵੀ ਕੋਈ ਗੱਲਬਾਤ ਕੋਈ ਸਾਂਝਾ ਫਾਰਮ ਜਿਹੜਾ ਪੰਜਾਬ ਦੇ ਮਸਲੇ ਨੂੰ ਲੈ ਕੇ ਬਣ ਸਕਦਾ ਇਲੈਕਸ਼ਨ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਤਾਂ ਇਹੀ ਬਣ ਸਕਦਾ ਜੀ ਜਿਹੜੀ ਇਹ ਆ ਸਾਰੇ ਪਾਸੇ ਹਿੰਦੂਤਵ ਦੀ ਗੱਲ ਹੋ ਰਹੀ ਹੈ ਹੁਣ ਰਾਮ ਮੰਦਰ ਅਜ ਤੱਕ ਮੁਕੰਮਲ ਨਹੀਂ ਹੋਇਆ ਪਰ ਜਦੋਂ ਮੁਕੰਮਲ ਨਹੀਂ ਹੋਇਆ ਉਹਦਾ ਫੇਰ ਨੀ ਪੱਥਰ ਜਾਉ ਦੀ ਇਨੌਗਰੇਸ਼ਨ ਕਰਨ ਦਾ ਕੀ ਮਤਲਬ ਹੈ ਕਾਂਗਰਸ ਨੇ ਤਾਂ ਜਵਾਬ ਦੇ ਦਿੱਤਾ ਇਨਵੀਟੇਸ਼ਨ ਆਇਆ ਐ ਐਸਟਪੀਸੀ ਦੇ ਕਲਕੱਤਾ ਕੌਂਸਲਰ ਸਾਹਿਬ ਨੂੰ ਵੀ ਉਹ ਵੀ ਦੇਖਦੇ ਆ ਕਿ ਉਹ ਉਸ ਨੂੰ ਮੰਨਣਗੇ ਤੇ ਸਿੱਖਾਂ ਦੇ ਜਿਹੜੇ ਨਮਾਇੰਦੇ ਐ ਉਹ ਠੀਕ ਸਮਝਣ ਦੇ ਕੀ ਇੱਕ ਮੁਸਲਮਾਨਾਂ ਦੀ ਮਸਜਿਦ ਢਾ ਕੇ ਉਹਦੇ ਉੱਤੇ ਰਾਮ ਮੰਦਰ ਬਣ ਰਿਹਾ ਹੈ ਤੇ ਇਹ ਸਿੱਖਾਂ ਨੂੰ ਤੇ ਮਨੁੱਖਤਾ ਨੂੰ ਇਹ ਚੀਜ਼ ਮਨਜ਼ੂਰ ਹੋਊਗੀ ਕਿ ਨਹੀਂ ਹੋਊਗੀ ਇਹ اخلاقی ਚੀਜ਼ ਹੈ ਜੋ ਕੁਝ ਇਹ ਹੋ ਰਿਹਾ ਹੈਗਾ ਦੋਨ ਸਾਹਿਬ ਜਠੇਦਰ ਕਲਕੇ ਵਾਲਾ ਬੁੱਢਾ ਬੜਾ ਛਾਇਆ ਹੋਇਆ ਰਿਹਾ ਹੱਡ ਹੱਡ ਕੀ ਕਰਾ ਚੁਣੇ ਸਰ ਸਰ ਕਾਂਕੇ ਦਾ ਜਿਹੜਾ ਮਸਲਾ ਸੀਗਾ ਜਦੋਂ ਉਹ ਸੀਟ ਹੋਏ ਐ ਤੇ ਅਸੀਂ ਬਹੁਤ ਯਤਨ ਕੀਤੇ ਕਿ ਉਹਨਾਂ ਨੂੰ ਇਨਸਾਫ ਮਿਲੇ ਤੇ ਫਿਰ ਜਨਰਲ ਨਰਿੰਦਰ ਸਿੰਘ ਸੀਗੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਮੈਂਬਰ ਉੱਥੇ ਮੈਂ ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ ਅਸੀਂ ਚੀਫ ਮਿਨਿਸਟਰ ਸਾਹਿਬ ਕੋਲੇ ਗਏ ਤੇ ਉੱਥੇ ਵੀਪੀ ਤਵਾਰੀ ਜਿਹੜੇ ਏ ਡੀਜੀਪੀ ਸੀਗੇ ਉਹਨਾਂ ਤੋਂ ਇਨਕੁਆਇਰੀ ਬਾਦਲ ਸਾਹਿਬ ਨੇ ਕਰਵਾਤੀ ਪਰ ਜਿਹੜੀ ਇਨਕੁਆਇਰੀ ਕਰਾਈ ਉਹਦੇ ਵਿੱਚ ਤਵਾਰੀ ਸਾਹਿਬ ਨੇ ਸਾਰੇ ਮੁਲਜ਼ਮ ਦੱਸਦੇ ਕਿ ਕਿਹੜੇ ਕਿਹੜੇ ਬੰਦਿਆਂ ਨੇ ਇਹ ਕੌਂਕੇ ਸਾਹਿਬ ਨੂੰ ਮਾਰਿਆ ਹੈਗਾ ਕਤਲ ਕਰ ਦਿੱਤਾ ਹੈਗਾ ਫਿਰ ਉਸ ਟਾਈਮ ਜਿਹੜੇ ਕੌਂਕੇ ਸਾਹਿਬ ਸੀਆਈਏ ਜਗਰੌਂ ਦੇ ਵਿੱਚ ਸੀਗੇ ਸਾਡੇ ਸੀਨੀਅਰ ਮੈਂਬਰ ਹੁਣ ਸਾਡੇ ਵਿੱਚ ਨਹੀਂ ਹੈਗੇ ਜਸਕਰਨ ਸਿੰਘ ਜੀ ਉਹ ਵੀ ਉਹਤੇ ਸੀਏਡੀ ਕੈਦ ਦੇ ਵਿੱਚ ਬਰਾਬਰ ਕੌਂਖੇ ਸਾਹਿਬ ਦੇ ਸੀਗੇ ਉਹਨਾਂ ਦਾ ਉਹਨਾਂ ਦਾ ਕੀ ਦੇਖਿਆ ਹਾਲ ਹੈ ਉਹਨਾਂ ਨੇ ਹਾਈ ਕੋਰਟ ਨੂੰ ਐਫੀਡੇਵਟ ਵੀ ਦਿੱਤਾ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਵੀ ਕੀਤੀ ਰਿਟ ਪਟੀਸ਼ਨ ਵੀ ਕੀਤੀ ਪਰ ਸਾਡੀ ਰਿਟ ਪਟੀਸ਼ਨ ਹਾਈ ਕੋਰਟ ਨੇ ਮਨਜ਼ੂਰ ਨਹੀਂ ਕੀਤੀ ਹੈਗੀ ਤੇ ਜਸਕਰਨ ਸਿੰਘ ਜੀ ਦੇ ਜਿਹੜਾ ਮੈਮੋਰੰਡਮ ਦਿੱਤਾ ਉਹਨਾਂ ਨੇ ਹਰਫੀਆ ਬਿਆਨ ਉਹਦੇ ਚ ਲਿਖਿਆ ਕਿ ਮੈਂ ਦੇਖਿਆ ਕਿ ਕੋਟਨਾ ਸਾਹਿਬ ਤੇ ਇੱਕ ਡੀਐਸਪੀ ਸੰਧੂ ਸੀਗਾ ਜੋ ਇਹ ਜਿਹੜੇ ਬਾਦਲ ਸਾਹਿਬ ਦੇ ਬਹੁਤ ਨੇੜੇ ਉਹਨਾਂ ਦੇ ਪਿੰਡਾਂ ਦੇ ਕੋਲੇ ਰਹਿੰਦਾ ਹੈ ਇਹਨਾਂ ਸਾਰਿਆਂ ਨੇ ਇੱਕ ਛੋਡੀ ਸੀਗਾ ਸੀਆਈਏ ਦਾ ਤੇ ਹੋਰ ਸੀਗੇ ਇਹਨਾਂ ਨੇ ਕੰਕਰੀਟ ਸਾਬ ਦੇ ਇੱਕ ਇੱਕ ਗੁੱਟ ਕਰਕੇ ਵੱਢ ਕੇ ਤੇ ਚਾਰ ਡੀਪੀ ਦੀਆਂ ਬੋਰੀਆਂ ਛਪਾਇਆ ਡੀਪੀ ਦੀਆਂ ਬੋਰੀਆਂ ਸਣਦੀਆਂ ਨਹੀਂ ਬਣੀਆਂ ਹੁੰਦੀਆਂ ਉਹ ਪਲਾਸਟਿਕ ਦੀਆਂ ਬਣੀਆਂ ਹੁੰਦੀ ਹੈ ਜੀ ਦੇ ਨਾਲ ਉਹਨਾਂ ਦਾ ਮਹਾਸਿੱਧਰ ਉਧਰ ਨਾ ਚੱਲੇ ਜਾਏ ਫੇਰ ਇਹ ਸਤਲੁਜ ਦਰਿਆ ਦੇ ਉੱਤੇ ਲਿਜਾ ਕੇ ਬੇੜੀ ਦੇ ਉੱਤੇ ਲੱਦ ਕੇ ਜਿੱਥੇ ਪਾਣੀ ਗਹਿਰਾ ਸੀਗਾ ਉਹ ਤੇ ਪੇਰਬੋਰੀਆਂ ਦਾ ਮੂਖ ਹolta ਦੇੰਨਦੇ ਸਾਰੇ ਅੰਗ ਟੁਕੜੇ ਟੁਕੜੇ ਦਰਿਆ ਦੇ ਵਿੱਚ ਸਿੱਟ ਕੇ ਤੇ ਮੱਛੀਆਂ ਨੂੰ ਖਵਾਤੇ ਤੇ ਅਸੀਂ ਰਿੱਟ ਵੀ ਕੀਤੀ ਹੈ ਤੇ ਉਹਦਾ ਵੀ ਅਸਰ ਨਹੀਂ ਹੋਇਆ ਸੋ ਸਾਡੀ ਪਾਰਟੀ ਸ਼ੁਰੂ ਤੋਂ ਇਸ ਦੇ ਉੱਤੇ ਲੜਦੀ ਰਹੀ ਹੈ ਪਰ ਅਫਸੋਸ ਹੈ ਕਿ ਕਿਸੇ ਵੀ ਕਾਲ ਤੱਕ ਦੇ ਜੱਜਦਾਰ ਨੇ ਇਹਦੇ ਹਿੱਤ ਦੇ ਵਿੱਚ ਬਿਆਨ ਨਹੀਂ ਦਿੱਤਾ ਨਾ ਖਤੇ ਐਸਟਪੀਸੀ ਬੋਲੀ ਹੈ ਹੁਣ ਥੋੜਾ ਜਿਹਾ ਬੋਲੀ ਹੈ ਪਰ ਇੰਨੇ ਸਾਲ ਹੋ ਗਏ ਨਾ ਕੋਈ ਅਕਾਲ ਤਖੰਦ ਜਤ ਜਰ ਬੋਲੀ ਹੈ ਨਾ ਹੋਰ ਕੋਈ ਬੋਲਿਆ ਹੈਗਾ ਸွေ ਅਕਾਲੀ ਦਾ ਨੰਬਰ ਸਰ ਸ਼ੁਰੂ ਤੋਂ ਇਹਦੀ ਪਹਿਰ ਵੀ ਕਰਦਾਰੇ ਹੈ